ਭਾਜੀ, ਮੇਰੇ ਬੱਚੇ ਨੇ ਆ ਕੇ ਮੈਨੂੰ ਸਿੱਧਾ ਕਿਹਾ ਨਾ, ਪਾਪਾ ਪੁਲਿਸ ਆ ਗਈ। ਮੈਂ ਕੋਈ ਗੁਨਾਹ ਕਰਦਾ? ਤੇ ਵੇਖੋ ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈ ਸਾਰੇ ਵੇਚਣ ਦੇ ਹੋਣੇ ਉਹਨਾਂ ਚੋਂ। ਵੇਚਿਆ ਜੇ ਮੈਂ ਕਹਿੰਦਾ ਮੈਂ ਵੇਚਿਆ, ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤੀ ਸੀ ਕਿਟੋ। ਜਦੋਂ ਨਹੀਂ ਪਤਾ ਸੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਸਾਥ ਦਿਓ, ਤੁਹਾਡੇ ਅੱਗੇ ਕੋਈ ਬੋਲੇ ਕਿੱਦਾਂ? ਤੁਸੀਂ ਜਿਹੜਾ ਬੋਲਦੇ ਹੋ ਉਹਨੂੰ ਹੀ ਨੱਪ ਲੈਂਦੇ ਹੋ ਕਿ ਲੈ ਵੀ ਤੂੰ ਕਿਉਂ ਬੋਲਿਆ। ਭਾਜੀ, ਮੇਰੇ ਬੱਚੇ ਨੇ ਆ ਕੇ ਮੈਨੂੰ ਸਿੱਧਾ ਕਿਹਾ ਨਾ, ਪਾਪਾ ਪੁਲਿਸ ਆ ਗਈ। ਮੈਂ ਕੋਈ ਗੁਨਾਹ ਕਰਦਾ?
ਪੁਲਿਸ ਵਾਲੇ ਬੰਦੇ
ਮੈਂ ਤੁਹਾਡਾ ਸਾਥ ਦੇਣ ਵਾਸਤੇ ਵੀਡੀਓ ਪਾਉਂਦੇ ਆ। ਤੇ ਦੇਖੋ ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈ ਸਾਰੇ ਵੇਚਣ ਦੇ ਹੋਣੇ ਉਹਨਾਂ ਚੋਂ। ਮੈਂ ਵੀ ਵੇਚਿਆ ਜੇ ਮੈਂ ਕਹਿੰਦਾ ਮੈਂ ਵੇਚਿਆ, ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤੀ ਸੀ ਕਿਟੋ। ਜਦੋਂ ਨਹੀਂ ਪਤਾ ਸੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਫਿਰਨ ਡਿਆ।
ਇੱਥੇ ਨਾ ਤੁਹਾਡੇ ਬੇਟੇ ਜੀ ਨੇ ਵੀਡੀਓ ਪਾਈ ਆ ਜੀ ਵੀ ਇੱਥੇ ਬਹੁਤ ਵਿਕ ਰਹੀ ਹੈ ਜੀ, ਕੀ ਹੈ?
ਉਹਨੇ ਹੀ ਸ਼ਹਿਰ ਐਸਐਸਪੀ ਸਾਹਿਬ ਨਾਲ ਮੀਟਿੰਗ ਕੀਤੀ ਹੈ, ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ।
ਤੇ ਚਲੋ ਦੱਸੋ ਜੀ ਕਿਹੜਾ ਵੇਚਦਾ, ਚਲੋ ਆਓ।
ਬਹੁਤ ਮੈਨੂੰ ਜ਼ਰੂਰ ਆਪਦੀ ਸ਼ਹਿਰ ਦੇ ਤੁਸੀਂ ਆਪਣੇ ਗੱਲ ਇਹ ਹੈ।
ਤੁਸੀਂ ਉਹ ਵੇਖੋ ਬਾਬੂ ਜੀ, ਇੱਕ ਮਿੰਟ, ਤੁਸੀਂ ਵੀਡੀਓ ਪਾਉਂਦੇ ਕਿ ਸਾਨੂੰ ਸਾਰਾ ਪਤਾ ਹਨਾ, ਫਲਾਣਾ ਬੰਦਾ ਵੇਚਦਾ ਦੱਸੋ ਸਾਨੂੰ।
ਥਾਣੇ ਦੇ ਸਾਹਮਣੇ ਬਹੁਤ ਬਹੁਤ ਜ਼ਿਆਦਾ ਵੇਚਦਾ ਪਿਆ ਜੀ।
ਚਲੋ ਦੱਸੋ ਫਿਰ, ਚਲੋ ਆਓ, ਇਹ ਕਿਹੜੀ ਗੱਲ ਆ, ਅਸੀਂ ਤੁਹਾਡੀ ਹਾਜ਼ਰੀ 'ਚ ਚੈੱਕ ਕਰ ਲੈਂਦੇ ਹਾਂ, ਹੋ ਸਕਦਾ ਅਸੀਂ ਵਾਪਸ ਆਈਏ।
ਸਿਟੀ ਜਨ ਕੋਈ ਸ਼ਹਿਰ ਦੇ ਤੁਹਾਡਾ ਵੀ ਫਰਜ਼ ਬਣਦਾ, ਜੇ ਤੁਹਾਨੂੰ ਪਤਾ ਤੇ ਦੱਸੋ ਤੁਹਾਨੂੰ।
ਜੇ ਤੁਸੀਂ ਸਿਆਣੇ ਜੇ ਮੋਤਬਾਰ ਜੇ ਤੇ
ਅਗਲੀ ਗੱਲ ਇਹ ਆ,
ਆਹੋ,
ਚਲੋ
ਦੇਖੋ ਪੁਲਿਸ ਇੰਨੀ ਹੈ ਤੁਹਾਡੇ ਕੋਲ,
ਚਲੋ ਵੇਖ ਲਈ।
ਚਲੋ ਸਾਰਾ ਕੁਝ ਹੈਗਾ, ਪੁਲਿਸ ਨੂੰ ਸਾਰੀਆਂ ਗੱਲਾਂ ਦਾ ਨਹੀਂ ਪਤਾ ਹੁੰਦਾ।
ਤੁਸੀਂ ਬਗੈਰ ਵਰਦੀ ਤੋਂ ਇਨਕੁਆਰੀਆਂ ਕਰਦੇ ਹੋ, ਤੁਸੀਂ ਬੰਦਾ ਭੇਜੋ
ਹਾਂ
ਕਈ ਵਾਰੀ ਨਹੀਂ ਪਤਾ ਲੱਗਦਾ ਕਿਸੇ ਗੱਲ ਦਾ ਵੀ ਗੱਲ ਦਾ, ਤੁਹਾਨੂੰ ਪਤਾ, ਤੁਸੀਂ ਦੱਸੋ।
ਸਰ।
ਹਾਂ
ਮੈਡਮ 150 ਹਜ਼ਾਰ ਦਿਓ ਤੋਂ ਗੱਲ ਪਤਾ ਕੀ ਹੁੰਦੀ ਆ ਕਿ ਇਹ ਬੋਲੀ ਕੰਮ ਹੁੰਦਾ ਪੁਲਿਸ ਦਾ, ਚੈਕਿੰਗ ਕਰੋ।
ਦੱਸੋ ਸਾਨੂੰ। ਨਹੀਂ, ਸਾਰੇ ਕੰਮ ਪੁਲਿਸ ਦੇ ਨਹੀਂ ਹੁੰਦੇ, ਦੇਖੋ ਜਿਹੜੇ ਸਿਆਣੇ ਮੋਹਤਬਾਰ ਬੰਦੇ ਹੈਗੇ ਉਹਨਾਂ ਦੇ ਵੀ ਹੁੰਦੇ ਆ।
ਬੋਲੀ ਅਸੀਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਬਟਾਲੇ ਸ਼ਹਿਰ 'ਚ ਤੁਸੀਂ ਕੋਠਿਆਂ ਦੇ ਉੱਤੇ ਜਾ ਕੇ ਚੈਕਿੰਗ ਕਰੋ ਜੀ, ਕੋਠਿਆਂ ਦੇ ਉੱਤੇ ਜਿੱਥੇ ਗੁੱਡੀ ਜਾਂਦੀ ਹੈ, ਹੁਣੇ ਅੱਧੇ ਘੰਟਾ ਹਵਾ ਚੱਲ ਪੈਗੀ, ਦੇਖੋ ਕਿੰਨੀ ਗੁੱਡੀ ਜਾਂਦੀ ਹੈ।
ਚਲੋ ਦੱਸੋ ਫਿਰ, ਦੱਸੋ ਅਸੀਂ ਜਾਈਏ ਉੱਥੇ। ਕੀ ਕਿੰਨਾ ਦੇ ਕੋਠਿਆਂ ਤੇ ਜੀ ਦੱਸੋ? ਮੈਂ ਕਿਹਾ ਜੀ ਦੱਸੋ ਤੁਸੀਂ ਕਿੰਨਾ ਦੇ ਜਾਈਏ, ਅਸੀਂ ਤਾਂ ਤੁਹਾਨੂੰ ਪੁੱਛ ਰਹੇ ਵੀ ਦੱਸੋ ਕਿੱਥੇ ਜਾਈਏ।
ਬੋਲੀ ਮੈਂ ਇਹਨੂੰ ਯਾਰ ਮੈਨੂੰ ਪੁਲਿਸ 'ਚ ਭਰਤੀ ਕਰ ਲਓ,
ਹਾਂਜੀ ਸਰ,
ਚਲੋ ਪੁਲਿਸ ਭਰਤੀ ਹੋ ਜਾਓ।
ਨਾ ਜਦੋਂ ਲੱਗ ਪਿਆ ਵਾ ਮੈਨੂੰ ਪੁਲਿਸ 'ਚ ਕਰੋ ਨਾ ਜਿੰਨਾ ਕੋਲ ਮੈਂ ਡਰਦਾ ਨਹੀਂ।
ਹਾਂਜੀ ਹਾਂਜੀ ਹਾਂਜੀ, ਬੋਲੋ ਸਰ, ਕੀ ਗੱਲ ਹੋਈ ਹੈ? ਯਾਰ ਛੱਡੋ, ਕੀ ਗੱਲ ਹੋਈ ਹੈ? ਕੀ ਕਹਿੰਦੇ, ਕੀ ਗੱਲ ਹੋ ਗਈ ਸਰ?
ਬੋਲੀ ਭਾਜੀ ਤੁਹਾਨੂੰ ਪੈ ਜਾਣਾ ਉੱਥੇ।
ਗੱਲ ਕੁਛ ਨਹੀਂ ਹੁੰਦੀ ਜੀ, ਤੁਸੀਂ ਵੀਡੀਓ ਪਾਈ ਆ ਵੀ ਦੱਸੋ ਸਾਨੂੰ, ਅਸੀਂ ਕਿੱਥੇ ਨਹੀਂ ਜਾਂਦੇ, ਜਾ ਕੇ ਚੈੱਕ ਕਰ ਲਈਏ ਜੀ, ਦੱਸੋ।
ਉਹ ਕਹਿੰਦੇ ਸਾਨੂੰ ਆਣ ਕੇ ਦੱਸੋ।
ਸਰ, ਅਸੀਂ ਤੁਹਾਡੀ ਜਾਨ ਦੀ ਤਾਂ ਗੱਲ ਕੀਤੀ ਨਹੀਂ, ਇਹ ਤੇ ਬੇਨਤੀ ਕੀਤੀ ਐਸਐਸਪੀ ਸਾਹਿਬ ਨੂੰ ਇੱਕ।
ਨਹੀਂ ਨਹੀਂ,
ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਹਾਲ, ਉਦੋਂ ਵੀ ਬੇਨਤੀ ਕੀਤੀ ਐਸਐਸਪੀ ਸਾਹਿਬ ਨੂੰ ਕਿ ਸਰ ਬਟਾਲੇ 'ਚ ਗੱਟੂ ਬਹੁਤ ਵਿਕ ਰਿਹਾ ਜੀ, ਅੱਜ ਵੀ ਵਿਕ ਰਿਹਾ। ਅਗਰ ਤੁਸੀਂ ਕਹਿੰਦੇ ਵੀ ਹੋ, ਵੇਖੋ ਅੱਜ ਤੁਸੀਂ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਲਈ ਆਏ ਹੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕ ਰਿਹਾ, ਆਪਾਂ ਡਰੋਨ ਚਲਾਈਏ ਸ਼ਹਿਰ 'ਚ।
ਨਹੀਂ ਪ੍ਰੈਸ਼ਰ ਨਹੀਂ ਕੀਤਾ, ਪ੍ਰੈਸ਼ਰ ਨਹੀਂ ਕੀਤਾ। ਉਹ ਇੱਕ ਮਿੰਟ ਜੀ, ਪ੍ਰੈਸ਼ਰ ਨਹੀਂ ਕੀਤਾ ਤੁਹਾਨੂੰ
ਸਰ ਪ੍ਰੈਸ਼ਰ ਹੀ ਹੁੰਦਾ, ਵੇਖੋ ਇੰਨੀ ਫੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ, ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ?
ਅਸੀਂ।
ਤੁਹਾਨੂੰ ਮਾੜੀ ਗੱਲ ਨਹੀਂ ਕਹੀ ਕਿਸੇ ਨੇ।
ਸਰ, ਦੇਖੋ।
ਇੱਕ ਮਿੰਟ, ਮੇਰੀ ਵੀ ਸੁਣ ਲਓ ਜੀ।
ਦੱਸੋ।
ਤੁਹਾਨੂੰ ਕਿਸੇ ਨੇ ਮਾੜਾ ਨਹੀਂ ਕਿਹਾ। ਤੁਸੀਂ ਵੀਡੀਓ ਪਾਈ ਆ ਵੀ ਸ਼ਹਿਰ 'ਚ ਸ਼ਰੇਆਮ ਵਿਕ ਰਿਹਾ, ਸਾਨੂੰ ਦੱਸੋ, ਅਸੀਂ ਚਲੋ ਅਸੀਂ ਚੱਲੀਏ।
ਹਾਂ, ਵਿਕ ਰਿਹਾ ਸਰ, ਜੇ ਨਹੀਂ ਵਿਕ ਰਿਹਾ ਆਪਾਂ ਐਤਵਾਰ ਡਰੋਨ ਚਲਾ ਦਿੰਦੇ, ਲੋਕਾਂ ਦੇ ਘਰਾਂ 'ਚ ਗੱਟੂ ਨੇ।
ਉਹ ਵੀ ਚੱਲ ਪਊ, ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ, ਐਤਵਾਰ ਤਾਂ ਦੂਰ ਆ।
ਸਰ, ਠਠਿਆਰਾ ਮਹੱਲੇ ਚੱਲ ਜੋ, ਸ਼ਰੇਆਮ ਗੱਟੂ ਵਿਕ ਰਿਹਾ ਥਾਣਾ ਸਿਟੀ ਦੇ ਬਾਹਰ।
ਮੈਂ ਕਿਹਾ ਚੱਲੀਏ ਫਿਰ, ਚਲੋ ਫਿਰ ਚੱਲੀਏ, ਚਲੋ ਦੱਸੋ,
ਮੈਂ ਸਰ ਦੱਸੋ, ਮੈਨੂੰ ਪੁਲਿਸ ਦੀ ਨੌਕਰੀ ਦਿਓ, ਮੈਂ ਵੇਖਿਓ ਫੜ ਕੇ ਦਿਖਾਉਂਦਾ।
ਚਲੋ
ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ, 10 ਦਿਨ ਮੈਨੂੰ ਦਿਓ ਤੇ ਕੁਰਸੀ ਤੇ ਭਾਵੇਂ ਮੈਂ ਨਾ ਗੱਟੂ ਰੋਕ ਕੇ ਦਿਖਾਵਾਂਗਾ, ਗੱਲ ਕਰਿਓ।
ਚਲੋ ਜੀ, ਕੋਈ ਨਹੀਂ, ਲੈ ਲਓ ਫਿਰ।
ਦੇਖੋ, ਇਹ ਤਾਂ ਮੈਂ ਤਾਂ ਤੁਹਾਨੂੰ ਨਹੀਂ ਇਕੱਲੇ ਨੂੰ ਸਰ।
ਇੱਕ ਦਿਨ ਦਾ ਪ੍ਰਧਾਨ ਮੰਤਰੀ ਬਣਿਆ ਸੀਗਾ, ਪਿੱਛੇ ਆਈ ਸੀ।
ਦੇਖੋ, ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਵਾਰੀ ਕਰ ਚੁੱਕਾ। ਪਿਛਲੇ ਸਾਲ ਹਿਮਾਂਸ਼ੂ ਅਗਰਵਾਲ ਜੀ ਡੀਸੀ ਸੀ। ਇੱਥੇ ਬੜੇ ਪੱਤਰਕਾਰ ਹੈਗੇ ਨੇ, ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਵੇਖਦੇ ਹੋਣਗੇ। ਸਭ ਨੇ ਖਬਰ ਲਾਈ ਸੀ, ਅੱਡੇ ਚੱਲ ਪਏ ਡੋਰਾਂ ਲਾਉਣ ਵਾਲੇ। ਐਤਕੀ ਕਿਉਂ ਨਹੀਂ ਚੱਲੇ? ਕਿਉਂਕਿ ਗੱਟੂ ਵਿਕ ਰਿਹਾ ਸ਼ਰੇਆਮ ਬਟਾਲੇ ਸ਼ਹਿਰ 'ਚ ਸਰ ਗੱਟੂ ਵਿਕ ਰਿਹਾ।
ਤੁਸੀਂ ਹੁਣ ਸਾਨੂੰ, ਉਹ ਭਾਈ ਸਾਹਿਬ, ਤੁਸੀਂ ਹੁਣ ਸਾਨੂੰ ਕੋਈ ਦੱਸ ਦੇ ਜੇ ਕਿਹੜਾ ਵੇਚ ਰਿਹਾ, ਚਲੋ ਚੱਲੀਏ, ਕਿ ਨਹੀਂ ਦੱਸਣਾ ਜੀ?
ਸਰ, ਗੱਲ ਨਹੀਂ ਸਮਝੇ, ਮੈਂ ਤੁਹਾਨੂੰ ਕਿੱਥੋਂ ਦੱਸਾਂਗਾ?
ਮੈਂ ਜਿਹੜਾ ਮੇਰੇ ਸਵਾਲ ਦਾ ਜਵਾਬ ਦਿਓ।
ਮੈਨੂੰ ਦੱਸੋ। ਤੁਹਾਡਾ ਥਾਣਾ ਸਿਟੀ ਦੇ ਸਾਹਮਣੇ ਗਲੀ ਆ ਸਰ, ਅੰਦਰ ਸਾਰੇ ਵਿਕਣ ਡਿਆ ਜੀ, ਅੰਦਰ ਸਾਰੇ ਵਿਕਣ ਡਿਆ ਥਾਣੇ ਸਿਟੀ ਦੇ ਬਾਹਰ।
ਮੈਂ ਕਿਹਾ ਜੀ ਸਾਰਾ ਥਾਣਾ, ਸਾਰਾ ਥਾਣਾ ਦੱਸੋ, ਦੱਸੋ ਕਿਹੜਾ ਆ, ਦੱਸੋ, ਬੋਲੋ, ਦੱਸੋ ਕਿਹੜਾ ਅਸੀਂ ਜਾਈਏ, ਦੱਸੋ।
ਸਰ, ਮੈਂ ਨਾ ਮੇਰੇ ਮੂੰਹ ਤੋਂ ਨਾਂ ਲੈਣ ਦਿਓ, ਤੁਹਾਨੂੰ ਨਹੀਂ ਪਤਾ, ਦੱਸੋ ਤੁਸੀਂ।
ਨਹੀਂ ਪਤਾ ਤਾਂ ਹੀ ਤੁਹਾਨੂੰ ਪੁੱਛਣਾ ਹੈ,
ਲੈ ਦੱਸੋ, ਹੈ ਕੋਈ ਗੱਲ?
ਸਾਨੂੰ ਮੋਦੀ ਜੋ
ਤਾਂ ਹੀ ਤੁਹਾਨੂੰ ਪੁੱਛਣਾ ਆ,
ਸਰ ਦੇਖੋ, ਮੈਂ ਇੱਥੇ ਇੱਕ ਮਿੰਟ,
8 ਦੀ ਚੀਜ਼ ਵੀ ਦੇ ਦਿਓ।
ਤਾਂ ਹੀ ਤੁਹਾਨੂੰ ਪੁੱਛਣਾ ਹੈ।
ਇੱਥੇ ਪਬਲਿਕ ਆਂਦੀ ਹੈ, ਗੱਟੂ ਵਿਕਦਾ ਪਿਆ।
ਜੇ ਜਿਹੜੀ ਤੁਹਾਨੂੰ ਨੌਲੇਜ ਆ, ਜਿੰਨਾ ਤੁਹਾਨੂੰ ਪਤਾ ਆ, ਤੁਸੀਂ ਦੱਸਣ ਚ ਕੀ ਹੈ? ਜੇ ਤੁਸੀਂ ਦੱਸ ਤਾਂ ਦਿਓ।
ਭਾਜੀ, ਲੋਕੀ ਦੱਸਦੀ ਆ ਕੇ ਬਹੁਤ 1400 ਰੁਪਏ ਕਿਲੋ ਹੀ ਨਹਿਰੂ ਗੇਟੋਂ ਲੈ ਕੇ ਆਏ ਆ।
ਸ਼ਰੇਆਮ ਕਹਿ ਦਿੰਦੇ ਆ
ਪਰ ਦੱਸੋ ਨਾ ਕੌਣ ਵੇਚਦਾ, ਪਤਾ ਤਾਂ ਲੱਗੇ।
ਸਰ, ਜਿਹੜੇ ਉੱਥੇ ਦੁਕਾਨਦਾਰ ਆ, ਰੈਡੀਮੇਡ ਵਾਲਾ ਵੇਚਣ ਡਿਆ, ਨਾਈ ਵੇਚਣ ਡਿਆ, ਦੋਧੀ ਵੇਚਣ ਡਿਆ, ਸਾਰੀ ਦੁਨੀਆ ਉਧਰ ਵੇਚਣ ਡਈ ਹੈ।
ਜੁੱਤੀਆਂ ਵਾਲਾ।
ਤੇ ਇਹਦਾ ਨਾਂ ਹੀ ਕਿੰਨਾ?
ਅਗਰ ਐਸਐਚਓ ਸਾਹਿਬ ਮੇਰੇ ਮੂੰਹੋਂ ਨਾ ਜ਼ਰੂਰੀ ਕੰਮ ਬੋਲਾਉਣ ਦੀ ਬਜਾਏ, ਜੇ ਤੁਹਾਨੂੰ ਨਾ ਨਹੀਂ ਪਤਾ, ਇਹ ਛੱਡ ਦੋ ਗੱਲਾਂ, ਤੁਹਾਨੂੰ ਸਭ ਮੇਰੇ ਨਾਲੋਂ ਜ਼ਿਆਦਾ ਪਤਾ ਕੌਣ ਕੌਣ ਵੇਚ ਰਿਹਾ।
ਨਹੀਂ, ਸਾਨੂੰ ਨਹੀਂ ਪਤਾ, ਤਾਂ ਹੀ ਪੁੱਛਣ ਆ, ਤੁਹਾਨੂੰ ਪੁੱਛ ਰਹੇ ਆ, ਤੁਹਾਨੂੰ ਪੁੱਛ ਰਹੇ ਆ ਜੀ।
ਉਹ ਨਹੀਂ ਸਰ, ਇਹ ਛੱਡੋ ਗੱਲ ਨੂੰ, ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ।
ਠੀਕ ਹੈ ਜੀ। ਹਾਂ, ਨਹੀਂ ਬੋਲੇ ਨਹੀਂ, ਬੋਲਣਾ ਚਾਹੀਦਾ, ਬੋਲਣਾ ਚਾਹੀਦਾ, ਬੋਲਣਾ ਚਾਹੀਦਾ।
ਪਬਲਿਕ ਕਿਉਂ ਨਾ ਬੋਲੇ? ਪਬਲਿਕ ਦਾ ਰਾਈਟ ਹੈ ਬੋਲਣਾ। ਅੱਜ ਗਲਤ ਹੋ ਰਿਹਾ, ਤੁਸੀਂ ਚਲੋ ਚਲੋ, ਮੈਂ ਮੰਨਣਾ ਐਸਐਸਪੀ ਸਾਹਿਬ ਨੂੰ ਚੈਲੰਜ ਕਰਨਾ, ਉਹਨਾਂ ਨੂੰ ਕਹੋ ਜੇ ਨਹੀਂ ਗੱਟੂ ਵਿਕਣਾ ਸਟੇਟਮੈਂਟ ਦੇ, ਮੇਰੇ ਬਟਾਲੇ ਗੱਟੂ ਨਹੀਂ ਵਿਕਿਆ, ਸਟੇਟਮੈਂਟ ਦੇਣ।
ਆਰਾਮ ਨਾਲ, ਆਰਾਮ ਨਾਲ ਗੱਲ, ਨਹੀਂ, ਆਰਾਮ ਨਾਲ ਗੱਲ,
ਸਰ, ਮੈਂ ਦੇਖੋ, ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰਨ ਦੇ ਹੋ, ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ
ਮੌਲਵੀ, ਇੰਨੇ ਬੰਦੇ ਪ੍ਰੈਸ਼ਰ ਬੋਰਡ ਆਏ ਆ ਸਾਡੇ ਵਿੱਚ, ਇੰਨੇ
ਆਰਾਮ ਨਾਲ ਗੱਲ ਕਰ ਰਹੇ ਹਾਂ,
ਮੈਂ ਵੀਡੀਓ ਕਿਉਂ ਪਾਈ।
ਇੰਨੇ
ਆਰਾਮ ਨਾਲ ਗੱਲ ਕਰ ਰਹੇ ਹਾਂ,
ਨਹੀਂ, ਇੱਕ ਮਿੰਟ ਸਰ, ਮੇਰੀ ਵੇਖੋ, ਮੈਂ
ਬੰਦੇ ਪ੍ਰੈਸ਼ਰ ਬੋਰਡ ਆਏ ਆ, ਸਾਡੀ ਸ਼ਹਿਰ 'ਚ
ਆਰਾਮ ਨਾਲ ਗੱਲ ਕਰ ਰਹੇ ਹਾਂ,
ਇੱਕ ਮਿੰਟ
ਵੈਲਿਊ ਆ।
ਆਰਾਮ ਨਾਲ ਗੱਲ ਕਰ ਰਹੇ ਹਾਂ, ਆਰਾਮ ਨਾਲ।
ਸਰ, ਦੇਖੋ, ਮੈਂ ਵੀਡੀਓ ਪਾਈ, ਮੈਂ ਉਹਦੇ 'ਚ ਇੱਕ ਬੇਨਤੀ ਕੀਤੀ, ਮੈਂ ਇੱਕ ਬੇਨਤੀ ਕੀਤੀ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ, ਮੇਰੇ ਵੀਡੀਓ ਤੇ ਅਗਰ ਪੁਲਿਸ ਨੂੰ ਇੰਨਾ ਔਖਾ ਹੋਇਆ, ਸਾਹਮਣੇ ਆ ਸਟੇਟਮੈਂਟ ਦੇਣ ਐਸਐਸਪੀ ਸਾਹਿਬ ਕਿ ਮੇਰੇ ਬਟਾਲੇ 'ਚ ਗੱਟੂ ਇੱਕ ਪੀਸ ਵੀ ਨਹੀਂ ਵਿਕਿਆ।
ਪਾਓ ਜਿਹੜਾ ਤੁਹਾਡਾ ਰਾਈਟ ਆ, ਤੁਹਾਡਾ ਰਾਈਟ ਆ, ਪਾਓ, ਕਰੋ। ਮੈਂ ਤਾਂ ਤੁਹਾਨੂੰ ਪੁੱਛਣ ਲਈ, ਦੱਸੋ ਕਿੱਥੇ ਵੇਚਿਆ ਸੀ ਜਾਈਏ।
ਉਹ ਮੌਲਵੀ, ਮੈਂ ਤਾਂ ਹਵਾ ਦਾ ਵੀ ਆਇਆ, ਪਹੁੰਚਣ ਚੱਲਦੇ ਆ।
ਸਰ, ਇਸੇ ਤਰ੍ਹਾਂ, ਇੱਕ ਮਿੰਟ, ਇਸੇ ਤਰ੍ਹਾਂ ਹੀ ਆਪਾਂ ਨਸ਼ੇ 'ਤੇ ਵੀ ਜੇ ਕਿਤੇ ਸੁਚੇਤ ਹੋ ਜਾਈਏ ਨਾ, ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ? ਮੈਨੂੰ ਦੱਸੋ ਤੁਸੀਂ।
ਪਬਲਿਕ ਨੂੰ ਪੁੱਛਣ ਆਏ ਆ, ਪਬਲਿਕ ਨੂੰ ਪੁੱਛਣ ਆਏ ਆ।
ਨਹੀਂ, ਲੋਕਾਂ ਦੇ ਕੋਲ ਜਾਣ ਦੀ ਬਜਾਏ ਤੁਸੀਂ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨ ਆ ਗਏ।
ਮੈਂ ਕਿਹਾ ਜੀ ਪਬਲਿਕ ਨੂੰ ਪੁੱਛਣ ਆਏ ਆ ਕਿ ਦੱਸੋ।
ਸਰ, ਇਹ ਪੁੱਛਣਾ ਨਹੀਂ ਹੁੰਦਾ। ਪੁੱਛਣ ਵਾਸਤੇ ਐਸਐਸਪੀ ਸਾਹਿਬ ਮੈਨੂੰ ਫੋਨ ਕਰਦੇ, ਖੋਸਲਾ ਜੀ ਆਓ ਜਰਾ ਇੱਕ ਮਿੰਟ ਦੁਕਾਨ ਤੇ ਆਓ, ਮੇਰੇ ਕੋਲ ਆਫਿਸ ਆਓ।
ਅਸੀਂ ਚੱਲ ਕੇ ਆਏ, ਤੁਸੀਂ ਉੱਥੇ ਜਾਓ, ਅਸੀਂ ਚੱਲ ਗਏ।
ਉਹ ਨਹੀਂ ਸਰ, 100 ਬੰਦਾ ਪੁਲਿਸ ਦਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ, ਸਾਰੇ ਬਾਜ਼ਾਰ 'ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਕੋਲ ਪੁਲਿਸ ਕਿਉਂ ਆ ਗਈ?
100 ਕਿੱਥੋਂ ਆਇਆ? 100 ਬੰਦਾ ਕਿਹੜਾ ਆ ਗਿਆ ਦੱਸੋ?
ਤੁਸੀਂ ਤੇ ਡਰਾਉਂਦੇ ਹੋ ਕਿ ਪਬਲਿਕ ਤੁਹਾਡਾ ਸਾਥ ਹੀ ਨਾ ਦੇਵੇ।
ਇਹ ਗੱਲ ਗਲਤ ਆ।
ਉਹ ਨਹੀਂ ਸਰ, ਇਦਾਂ ਨਹੀਂ ਹੁੰਦਾ। ਅਗਰ ਤੁਹਾਡੀ ਵਿਲਿੰਗ ਪਾਵਰ ਹੈਗੀ ਹੈ ਨਾ, ਵਿਲਿੰਗ ਪਾਵਰ ਸਰ, ਜੇ ਵਿਲਿੰਗ ਪਾਵਰ ਤੁਹਾਡੇ 'ਚ ਹੈਗੀ ਹੈ ਨਾ, ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀ 'ਚ ਚੱਕਰ ਮਾਰ ਲਓ, ਤੁਹਾਡੇ ਠਠਿਆਰਾ ਮਹੱਲਾ, ਸ਼ਰੇਆਮ ਉੱਥੇ ਗੱਟੂ ਰੱਖ ਕੇ ਵੇਚਣ ਦੇ ਜੇ।
ਯਾਰ ਦੱਸੋ ਸਾਨੂੰ, ਅਸੀਂ ਜਾਵਾਂਗੇ। ਹੈਗੀ ਆ। ਕਿਹੜੀ ਗਲੀ 'ਚ ਦੱਸੋ ਸਾਨੂੰ। ਠੀਕ ਹੈ ਜੀ। ਮੈਂ ਕਿਹਾ ਜੀ ਕੋਈ ਨਹੀਂ, ਹੁਣੇ ਕਿੱਥੇ ਚੱਲੇ ਦੱਸੋ ਸਾਨੂੰ, ਨਾਂ ਦੱਸੋ,
ਮੈਂ ਕਿਹਾ ਸਰ, ਤੁਸੀਂ ਪਾਓ ਤੇ ਸਹੀ, ਤੁਸੀਂ ਤੇ ਮੈਨੂੰ ਹੀ ਫਸਾਣ ਆ ਗਏ ਕਿ ਤੂੰ ਵੀਡੀਓ ਪਾਈ ਕਿਉਂ, ਤੇਰੀ ਜੁਰਤ ਕਿੱਦਾਂ ਪਈ ਵੀਡੀਓ ਪਾਉਣ ਦੀ?
ਦੱਸੋ ਨਾ। ਉਹ ਹੌਸਲੇ ਹੌਸਲੇ ਨਾਲ ਬੋਲ।
ਤੁਸੀਂ ਤੇ ਮੈਨੂੰ ਇਹ ਕਰਨ ਦੇ ਹੋ।
ਅਸੀਂ ਨਹੀਂ ਕਿਹਾ, ਹੌਸਲੇ ਨਾਲ ਗੱਲ
ਜੇ ਤੇ ਤੂੰ ਆਪਣੇ ਮੂੰਹ ਨਾਲ ਹੀ ਕਰੀ ਜਾਂਦਾ ਨਾ, ਤੈਨੂੰ
ਨਾ ਸਰ,
ਜੋ ਮਰਜ਼ੀ ਬੋਲੀ
ਕੋਈ
ਨਾ, ਬਿਲਕੁਲ ਨਹੀਂ
ਜਾਓ,
ਕਿਹਾ ਕਿਸੇ ਨੇ?
ਸਰ, ਬਿਲਕੁਲ।
ਜੋ ਮਰਜ਼ੀ ਬੋਲੀ ਜਾਓ।
ਦੇਖੋ, ਨਸ਼ਾ ਮੈਂ 10 ਦਿਨਾਂ 'ਚ ਬੰਦ ਕਰਾ ਕੇ ਦਿਖਾ ਦਾਂਗਾ
ਦੋ ਜੀ 100 ਬੰਦਾ ਆਇਆ ਬਾਹਰ,
ਕਰਾ ਦਿਓ, ਕਰਾ ਕਰਾ ਦਿਓ।
ਜੇਕਰ ਤੁਸੀਂ ਸਾਥ ਦਿਓ। ਤੁਹਾਡੇ ਅੱਗੇ ਕੋਈ ਬੋਲੇ ਕਿੱਦਾਂ? ਤੁਸੀਂ ਜਿਹੜਾ ਬੋਲਦੇ ਹੋ ਉਹਨੂੰ ਹੀ ਨੱਪ ਲੈਂਦੇ ਹੋ ਕਿ ਲੈ ਵੀ ਤੂੰ ਕਿਉਂ ਬੋਲਿਆ।
ਮੈਂ ਕਿਹਾ ਕਰਾ ਦਿਓ। ਇਹ ਗੱਲ ਜਾਇਜ਼ ਹੈ ਨਾ, ਜੇ ਤੁਹਾਨੂੰ ਰਾਈਟ ਹੈ ਨਾ ਤੇ ਤੁਹਾਨੂੰ ਦੱਸਣ ਦਾ ਵੀ ਰਾਈਟ ਹੈ।
ਸਰ ਵੇਖੋ, ਜੇ ਨਹੀਂ ਸਰ, ਦੇਖੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ? ਮੇਰਾ ਟੂ the point ਕੁਐਸਚਨ ਹੈ ਤੁਹਾਡੇ ਕੋਲ।
ਅਸੀਂ ਮੈਂ ਤੁਹਾਨੂੰ ਪੁੱਛਦਾ ਵੀ ਦੱਸੋ ਕਿਹੜਾ ਵੇਚਦਾ, ਦੱਸੋ ਦੱਸੋ ਫਿਰ
ਸਰ, ਤੁਹਾਨੂੰ ਲੱਗਦਾ ਨਹੀਂ ਵਿਕਿਆ?
ਉਹਦੇ ਕੁਰਸੀ ਤੇ ਮਾਰਦਾ ਤੁਹਾਡੇ
ਅਸੀਂ ਜਾਣਦੇ ਹਾਂ। ਜੇ ਅਸੀਂ ਨਾ ਹੌਲੀ ਹੌਲੀ, ਜੇ ਅਸੀਂ ਨਾ
ਇੱਕ ਮਿੰਟ ਸਰ, ਤੁਹਾਨੂੰ
ਅੱਠ ਦਿਨ ਦਾ ਮੈਨੂੰ ਐਸਾ
ਜਾਵਾਂਗੇ ਤੇ ਗੱਲ ਕਰਿਓ।
ਇੱਕ ਮਿੰਟ, ਇੱਕ ਮਿੰਟ, ਇੱਕ
ਬਣਾਓ।
ਇਹ ਹੋ ਗਈ ਆ।
ਮਿੰਟ, ਛੱਡੋ ਗੱਲ। ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ?
ਬਣਾਓ ਬਣਾਓ।
ਮੈਂ ਕਹਿੰਦਾ ਦੱਸੋ ਕਿਹੜਾ ਵੇਚਦਾ, ਅਸੀਂ ਫੜਾਂਗੇ।
ਵਿਕਿਆ ਕਿ ਨਹੀਂ ਵਿਕਿਆ?
ਅਸੀਂ ਕੱਲ ਨਹੀਂ ਫੜੇ, ਕੱਲ ਫੜੇ।
ਕਿਹੜੇ ਫੜੇ ਸਰ? ਚਾਰ ਗੱਟੂ ਫੜ ਲੋਗੇ, 400 ਪੇਟੀ ਇੱਥੇ ਬਟਾਲੇ 'ਚ ਵਿਕਣ ਦੀ ਅੱਜ ਦੀ ਡੇਟ 'ਚ ਵੀ।
ਭਾਜੀ ਫਿਰ ਦੱਸੋ ਨਾ, ਫਿਰ ਦੱਸੋ, ਅਸੀਂ ਤਾਂ ਕਹਿੰਦੇ ਦੱਸੋ।
ਫਿਰ ਜੇ ਆਪਾਂ ਨੂੰ ਇੰਨੀ ਨੌਲੇਜ, ਆਪਾਂ ਕਿਉਂ ਨਹੀਂ, ਜੇ ਲਿਖ ਕੇ ਦੇ ਦਿਓ, ਜਿਹਦੇ ਨਾਂ ਹੈਗੇ ਦੱਸ ਦਿਓ।
ਕੀ ਲਿਖ ਕੇ ਦੇਵਾਂ ਜੇ? ਬੋਲ ਕੇ ਦੇਣਾ ਬੋਲਿਆਂ ਨੂੰ ਸਰ, ਬੋਲਿਆ ਜ਼ਿਆਦਾ
ਆਂਦਾ ਮੈਂ ਬੋਲ ਫਿਰ ਉਹ ਬੋਲਣਾ,
ਦੋ ਜੀ ਤੇਰੀ ਸਿਆਸਤ
ਸਾਰੀ ਦੁਨੀਆ ਅੱਗੇ ਬੋਲਣ ਡਿਆ।
ਫਿਰ ਦੱਸੋਗੇ ਤਾਂ ਹੀ ਹੈ ਨਾ।
ਮੈਂ ਸੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ,
30,000 ਬੰਦੇ
ਉਹ
ਮੈਂ ਪੀਐਮ ਸਾਹਿਬ ਨੂੰ
ਪਾਣੀ ਹੈ।
ਕੇ ਜੀ ਗੁਹਾਰ ਲਾਉਣਾ ਤੇਰਾ ਰਾਈਟ ਆ, ਲਾ ਤੂੰ, ਕੋਈ ਗੱਲ ਨਹੀਂ, ਪਰ ਫਿਰ ਜਿਹੜੀ ਗੱਲ ਦਾ ਆਪਾਂ ਨੂੰ ਪਤਾ ਦੱਸ ਦਿਓ।
ਵੀ ਗੁਹਾਰ ਲਾਈ ਜੇ। ਨਾ, ਮੈਂ ਗੁਹਾਰ ਲਾ ਦੇ, ਮੈਂ ਚਾਹਨਾ ਕਿ ਆਹ ਮੇਰੇ ਦੋਸਤ ਦਾ ਗਲਾ ਵੱਢਿਆ ਗਿਆ, ਫੜਾਇਓ ਇੱਕ ਮਿੰਟ ਜਰਾ। ਇੱਥੇ ਕਿਹੜਾ ਪੁਲਿਸ ਵਾਲਾ ਗਿਆ ਜੋ ਨੇ? ਹਲੋ, ਆ ਲੂਥਰਾ ਸਾਹਿਬ ਇੱਕ ਪ੍ਰੈਸ ਵਾਲੇ ਨੇ।
ਕਹਿ ਫਿਰ ਕਹਿ ਦੇ ਵੀ ਮੈਨੂੰ ਨਹੀਂ ਪਤਾ ਜੀ।
ਕਿਉਂ ਕਹੀਏ ਇਹ ਨਹੀਂ ਪਤਾ
ਲੂਥਰਾ ਸਾਹਿਬ, ਇੱਕ ਮਿੰਟ ਆਇਓ ਇੱਧਰ।
ਫਿਰ ਦੱਸੋ।
ਮੈਂ ਆ ਗਿਆ, ਮੈਂ ਵਿੱਚ ਨਹੀਂ ਆਉਣਾ, ਵਿੱਚ ਨਹੀਂ ਆਉਣਾ।
ਇੱਕ ਮਿੰਟ ਲੂਥਰਾ ਸਾਹਿਬ, ਇੱਕ ਮਿੰਟ ਲੂਥਰਾ ਸਾਹਿਬ, ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਇਹ ਵਾਲੀ?
ਲੁਕਾਰਾ ਵਾਲੇ ਇੱਕ ਮਿੰਟ।
ਕੀਤੀ ਕੀਤੀ।
ਹਾਂਜੀ, ਗਲਾ ਵੱਢਿਆ ਗਿਆ ਉਹਦਾ ਬੰਦੇ ਦਾ। ਜੇ ਮਾੜਾ ਜਿਹਾ ਜ਼ਿਆਦਾ ਵੱਢਿਆ ਜਾਂਦਾ, ਮਰਦਾ ਕਿ ਨਾ ਮਰਦਾ? ਉਹਦੇ ਚ ਕਿੱਦਾਂ ਆ ਕੇ ਬਟਾਲੇ ਚ ਵਿਕਿਆ ਨਹੀਂ? ਤੁਸੀਂ ਕਹਿੰਦੇ ਹੋ, ਤੁਹਾਡੀ ਸਟੇਟਮੈਂਟ ਹੈ ਸਰ, ਨਹੀਂ ਵਿਕਿਆ।
ਮੈਂ ਹੱਥ ਨਹੀਂ ਲਾਇਆ, ਹੱਥ ਮੈਂ ਤੁਹਾਨੂੰ ਹੱਥ ਨਹੀਂ ਲਾਇਆ, ਮੈਂ ਤਾਂ ਤੁਹਾਨੂੰ
ਸਰ, ਤਾਂ ਮੈਂ ਮਾਫੀ ਮੰਗ ਲੈਣਾ ਭਾਜੀ, ਤੁਹਾਡੀ ਸਟੇਟਮੈਂਟ ਹੈ ਗੱਟੂ ਨਹੀਂ ਵਿਕਿਆ।
ਉਹ ਸਾਰੇ ਹੱਥ ਨਹੀਂ ਲਾਉਂਦੇ ਤੁਸੀਂ, ਸਾਡੇ ਪੂਜਾ ਨੀ ਲੋਕ ਸਾਡੇ ਹੱਥ ਲਾਤਾ ਤੁਹਾਡੀ ਆ, ਹੱਥ ਤੁਹਾਨੂੰ ਕਿਉਂ ਲਾਉਂਦਾ?
ਵੇਖੋ, ਪਤਾ ਕੀ ਹੈ ਸਰ, ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ। ਤੁਸੀਂ ਇੱਕ ਮਿੰਟ, ਮੈਂ
ਅਸੀਂ ਤੇ ਕਹਿੰਦੇ ਦਿਓ ਸਾਥ,
ਤੁਹਾਡਾ ਸਾਥ ਲੈਣ ਨਹੀਂ ਆਏ ਅਸੀਂ,
ਐਦਾਂ
ਸਾਥ ਲੈਣ ਵਾਸਤੇ ਤੇ ਆਏ ਆ।
ਤੁਹਾਡਾ
ਐਦਾਂ ਸਾਥ ਮੰਗੀਦਾ
ਇਹੋ
ਸਾਥ ਲੈਣ ਨਹੀਂ ਆਏ।
ਸਰ?
ਤੇ ਸਾਥ ਹੈ।
ਇਹ 100 ਬੰਦਾ ਲਿਆ ਕੇ ਮੇਰੀ ਦੁਕਾਨ ਤੇ ਬਾਹਰ ਲਾਤਾ ਕਿ ਤੂੰ ਬੋਲਿਆ ਕਿੱਦਾਂ, ਤੇਰੀ ਜੁਰਤ ਕਿੱਦਾਂ ਪਈ ਬੋਲਣ ਦੀ? ਐ ਸਾਥ ਹੈ?
ਇਹ ਕੋਈ ਆਪਣੇ ਆਪ ਹੀ ਸਾਰੀਆਂ
ਮੇਰਾ ਲਫ਼ਜ਼ ਨਹੀਂ ਬੋਲਿਆ।
ਲੈ ਸਰ, ਇਹ ਨਹੀਂ ਗੱਲਾਂ ਹੁੰਦੀਆਂ।
ਨਹੀਂ ਨਾ ਸਟੇਟਮੈਂਟਾਂ ਦੇਈ ਜਾ।
ਤੁਹਾਨੂੰ ਸਗੋਂ ਮੈਨੂੰ ਇਨਕਰੇਜ ਕਰਨਾ ਚਾਹੀਦਾ। ਖੋਸਲਾ ਜੀ, ਐਪਰੀਸ਼ੀਏਟ ਕਰਨੀ ਆ, ਤੁਸੀਂ ਬੋਲੇ ਹੋ। ਅੱਜ ਤੁਹਾਡੇ ਵਰਗੇ 10 ਬੰਦੇ ਹੋਰ ਆਣ, ਵੇਖਿਓ, ਆ 10 ਦਿਨ 2 ਦਿਨ ਹੋਰ ਰੁਕ ਜਾਓ, ਇੱਥੇ ਵੇਖਿਓ ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈ ਸਾਰੇ ਵੇਚਣ ਦੇ ਹੋਣੇ ਉਹਨਾਂ ਚੋਂ।
ਅਸੀਂ ਤਾਂ ਕਹਿੰਦੇ ਆਓ ਦੱਸੋ।
ਮੈਂ ਵੀ ਵੇਚਿਆ ਜੇ, ਮੈਂ ਕਹਿੰਦਾ ਮੈਂ ਵੇਚਿਆ। ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤ ਸੀ ਕਿਟੋ। ਜਦੋਂ ਨਹੀਂ ਪਤਾ ਸੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਫਿਰਨ ਡਿਆ, ਤੁਸੀਂ ਉੱਤੋਂ ਮੇਰੇ 100 ਬੰਦਾ ਮੇਰੀ ਦੁਕਾਨ ਤੇ ਲਿਆ ਕੇ ਖਿਲਾਰ ਛੱਡਿਆ। ਹਾਂ ਜਾ, ਤੂੰ ਇੰਨੀ ਸਟੇਟਮੈਂਟ ਪਾਈ ਕਿਉਂ?
ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ, ਜਿਹੜਾ ਤੁਸੀਂ ਕੰਮ ਕੀਤਾ ਵਧੀਆ ਕੀਤਾ, ਸਾਨੂੰ ਦੱਸੋ ਕਿਹੜੇ ਆ, ਅਸੀਂ ਫੜੀਏ ਉਹਨਾਂ ਨੂੰ।
ਸਰ ਦੇਖੋ, ਆਪਾਂ ਇੱਕ ਚੀਜ਼ ਚਾਹੁੰਦੇ ਆ, ਤੁਸੀਂ ਸਾਥ ਦਿਓ, ਅਸੀਂ ਤੁਹਾਡੇ ਨਾਲ ਸਾਥ ਦਈਏ।
ਫੜੀਏ।
ਇੱਥੇ ਬਾਹਰ ਖਲੋ ਜਾਓ ਮੇਰੇ ਕੋਲ, ਇੱਥੇ ਬੈਗ ਦੇ ਬੈਗ ਕਰਦੀ ਅੱਡੀਓ ਭਰ ਕੇ ਆਉਂਦੇ ਨੇ ਗੱਟੂ ਨਾਲ।
ਮੈਂ ਕਿਹਾ ਜੀ ਆਓ ਸਾਥ,
ਹੁਣ ਮੈਂ ਦੁਕਾਨਦਾਰ ਦਾ ਨਾਂ ਲਵਾਂ, ਤੁਹਾਨੂੰ ਵੀ ਤਾਂ ਪਤਾ ਹੀ ਹੈ।
ਅਸੀਂ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ, ਅਸੀਂ ਤੁਹਾਨੂੰ ਕੋਈ ਮਾੜੀ ਚੰਗੀ ਗੱਲ ਨਾ ਨਾ ਇਹ ਗੱਲ ਕਰ
ਸਰ, ਤੁਸੀਂ ਤੇ ਡਰਾਣ ਆਏ ਹੋ। ਮੈਂ 2 ਮਿੰਟ ਉਧਰ ਦੀ ਦੁਕਾਨ ਤੇ ਗਿਆ, ਮੇਰੀ ਲੇਬਰ ਵੀ ਮੈਨੂੰ, ਪਾਪਾ ਪੁਲਿਸ ਆ ਗਈ। ਮੇਰਾ ਬੱਚਾ ਆ ਕੇ ਡਰ ਗਿਆ, ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ।
ਨਾ ਨਾ ਨਾ।
ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ?
ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ, ਨਹੀਂ ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ।
ਲੈ ਦੱਸੋ, ਤੁਸੀਂ ਤੇ ਡਰਾ ਹੀ ਦਿੱਤਾ, ਬੱਚੇ ਤੱਕ ਡਰਾਤੇ ਤੁਸੀਂ।
ਮੈਂ ਤੁਹਾਡਾ ਸਾਥ ਦੇਣ
ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ।
ਚਲੋ ਯਾਰ, ਕੁੜੀਆਂ ਦੀ ਸਟੇਟਮੈਂਟ ਲਓ।
ਵਾਸਤੇ ਵੀਡੀਓ ਪਾਈ ਕਿ ਲੈ ਵੀ ਜੇ ਬਟਾਲੇ ਦੇ ਸਰ ਵੇਖੋ, ਇੱਕ ਮਿੰਟ, ਮੇਰੀ ਇੱਕ ਬੇਨਤੀ ਸੁਣਿਓ, ਜੇ ਤੁਹਾਡੇ ਪੁਲਿਸ ਵਾਲੇ ਡਿਊਟੀ ਪੀਸੀਆਰ ਕਰਦੇ, ਉਹਦਾ ਗਲਾ ਵੱਢੇ ਤਾਂ ਤੁਹਾਨੂੰ ਦੁੱਖ ਨਹੀਂ ਹੋਏਗਾ?
ਭਾਈ ਸਾਹਿਬ, ਪੁਲਿਸ ਵਾਲੇ ਬੰਦਿਆਂ 'ਚ ਨਹੀਂ ਆਉਂਦੇ, ਬੰਦਿਆਂ 'ਚ ਨਹੀਂ ਆਉਂਦੇ ਇਹ। ਦੁੱਖ ਸਾਰਿਆਂ ਦਾ ਹੀ ਆ।
ਤੇ ਜੇ ਮੈਨੂੰ ਦੁੱਖ ਹੋ ਗਿਆ ਤਾਂ ਮੈਨੂੰ ਡਰਾਓ ਦੇਣਾ ਨਾ।
ਨਹੀਂ, ਡਰਾਉਣ ਨਹੀਂ ਆਏ ਵੀਰ ਮੇਰੇ, ਅਸੀਂ ਤਾਂ ਪੁੱਛਣ ਆਏ ਸਰ, ਦੱਸ ਜੇ ਸਾਨੂੰ ਨਹੀਂ ਪਤਾ ਤਾਂ ਅਸੀਂ ਜਾਣ ਵਾਲੇ।
ਸਰ, ਠਠਿਆਰਾ ਮਹੱਲਾ ਤੁਹਾਨੂੰ ਕਿਉਂ ਨਹੀਂ ਪਤਾ ਸਰ? ਕੀ ਗੱਲ ਹੈ ਸਰ?
ਮੈਂ ਆਖਿਆ ਵੀ ਕੋਈ ਨਹੀਂ, ਠਠਿਆਰਾ ਮਹੱਲਾ ਇੱਕ ਦੱਸਤਾ, ਇੱਕ ਮਿੰਟ, ਠਠਿਆਰਾ ਮਹੱਲਾ ਦੱਸਤਾ ਨਾ, ਅਸੀਂ ਜ਼ਰੂਰ ਜਾਵਾਂਗੇ, ਜਾਵਾਂਗੇ, ਸਾਰੇ ਪਾਸੇ ਜਾਵਾਂਗੇ।
ਵੇਖੋ, ਇਹ ਕਾਦੀ ਹੱਡੀ ਵਿਕਣ ਡਿਆ ਜੇ ਸਰ? ਜੇ ਵੇਖੋ, ਮੈਂ ਐਸਐਸਪੀ ਸਾਹਿਬ ਨਾਲ, ਤੁਹਾਡਾ ਕੈਮਰਾ ਚੱਲ ਰਿਹਾ, ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ, ਅਗਰ ਤੁਸੀਂ ਸੀਰੀਅਸ ਹੋ, ਕੋਠਿਆਂ ਦੇ ਛਾਪੇ ਮਾਰੋ।
ਸਾਡਾ ਹੀ ਹੈ ਜੀ।
ਨਾ ਵੀ ਸਾਡੀ ਗੁੱਡੀ ਕਬੂਲ ਆ, ਸਾਨੂੰ ਗੁੱਡੀ ਕਬੂਲ ਆ ਨਾ ਵੇਚਣੀ, ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜੇ ਹੈਗੇ। ਅੱਜ ਤੁਹਾਨੂੰ ਇੱਕ ਬੇਨਤੀ ਕਰਨੀ, ਹੱਥ ਜੋੜ ਕੇ ਕਰਨ ਦੇ ਜੇ ਕਿ ਜੇ ਲੋਕਾਂ ਨੂੰ ਬਚਾਉਣਾ, ਲੋਕਾਂ ਦੀਆਂ ਜਾਨਾਂ ਬਚਾਉਣੀਆਂ, ਬਾਹਰ ਉਹਨਾਂ ਦੇ ਨਿਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਪਿਆ। ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜ਼ਿਆਦਾ ਮੁਜਰਮ ਜੇ, ਪਰ ਤੁਹਾਡੇ ਕੋਲ ਕੋਈ ਧਾਰਾ ਹੀ ਨਹੀਂ ਜਿਹਦੇ ਨਾਲ ਤੁਸੀਂ ਪਰਚਾ ਦਰਜ ਕਰ ਸਕੋ। ਮੈਂ ਤੁਹਾਡੇ ਮਾਧਿਅਮ ਨਾਲ ਆਪਣੇ ਬਟਾਲੇ ਦੇ ਐਮਐਲਏ ਸਾਹਿਬ ਨੂੰ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ, ਆਓ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਵਿਕ ਰਿਹਾ। ਸਾਰਾ ਗੱਟੂ ਵਿਕ ਰਿਹਾ, ਤੁਹਾਡੀ ਲੋਕਾਂ ਦੀ ਛਾਵਾਂ ਤੇ ਵਿਕ ਰਿਹਾ ਜੇ।
ਆਰਾਮ ਨਾਲ ਗੱਲ ਕਰੀਏ ਆਪਾਂ, ਆਰਾਮ ਆਰਾਮ।
ਆਪਾਂ ਇੰਨੀ એનર્ਜੀ ਵੇਸਟ ਕਰਨ ਦੇ।